ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਸਤਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ, ਪਿੰਡ?
ਨਾਮ ਲੀਲਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਨੇੜੇ ਤਪਾਵੰਡੀ, ਇੱਧਰ ਨੇੜੇ ਆਲੀ ਕੇ ਰਹਿ ਜਾਂਦੇ ਆਪਾਂ ਨੂੰ, ਤੇ ਨੇੜੇ ਢਿੱਲਵਾਂ।
ਹਾਂਜੀ, ਠੀਕ ਹੈ ਜੀ। ਕਿੰਨੇ ਜਾਨਵਰ ਆ ਬਾਈ ਆਪਣੇ ਕੋਲ?
ਤਿੰਨ ਜਾਨਵਰ ਆ, ਦੋ ਗਾਵਾਂ ਇੱਕ ਵੱਛੀ ਆ।
ਕਿਵੇਂ? ਅੱਛਾ, ਤੇ ਪਹਿਲੀ ਤੋਂ ਚਲੋ ਜੀ ਸਟਾਰਟਿੰਗ ਇਹਦੇ ਤੋਂ। ਕੀ ਗੱਲਬਾਤ ਹੈ ਜੀ, ਦੱਸੋ ਜੀ ਜਾਣਕਾਰੀ।
ਇਸ ਲਈ ਅੱਠ ਕਿਲੋ ਦੁੱਧ ਆ ਬਈ ਜੀ, ਤੇ ਦੁੱਧ ਤਾਂ ਵੱਧ ਹੀ ਸੀਗਾ, ਹੁਣ ਮੈਂ ਮਿਸਤਰੀ ਕਰਕੇ ਕਿਹਾ ਫੀਡ ਫੂਡ ਨਹੀਂ ਹੁੰਦੀ ਗੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਅੱਠ ਕਿਲੋ ਕੰਡੇ ਵਾਲਾ, ਚਾਰ ਡੰਗ ਚੋ ਕੇ ਲੈ ਕੇ ਜਾਵੇ ਕੋਈ, ਠੀਕ ਆ।
ਠੀਕ ਹੈ ਜੀ,
ਤੇ ਸੂਈ ਵੀ ਹੈਗੀ ਆ ਤਿੰਨ ਕੁ ਮਹੀਨਿਆਂ ਦੀ।
ਠੀਕ ਆ।
ਹਾਂ,
ਤੇ ਰੇਟ ਰੂਟ ਭਰਾ ਜਾਇਜ਼ ਇਹਦਾ ਖੱਚ ਕੇ?
ਬਸ ਜਮਾਂ ਵੇਚਣ ਵਾਲਾ ਮੁੱਲ ਜੀ ਤੇ ਇਹਦਾ ਬਾਈ ਹਜ਼ਾਰ ਰੁਪਈਆ ਬਸ ਵੇਚ
ਹਾਂਜੀ, ਬਾਈ ਹਜ਼ਾਰ। ਲੋ ਲੋ ਭਰਾ ਬਾਈ ਹਜ਼ਾਰ।
ਵੇਚਣ ਵਾਲਾ ਮੁੱਲ ਹੀ ਆ।
ਠੀਕ ਹੈ ਜੀ,
ਦੁੱਧ ਦਾ ਚਾਰ ਡੰਗ ਚੋ ਕੇ ਜਾਵੇ, ਹੱਲ ਚੱਲ ਕਰ ਜੇ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ,
ਆਪਣੇ ਘਰੋਂ ਤਸੱਲੀ ਕਰਕੇ ਲੈ ਜਾਵੇ, ਦੇਖਣਾ ਆਪਣਾ ਵੀ ਮਾਲ ਲਿਆ ਵਾ, ਕਿਹੜਾ ਆਪਣਾ ਉਹ ਹਨਾ।
ਠੀਕ ਠੀਕ ਹੈ ਜੀ,
ਇਹ ਆਪਣੇ ਕੋਲ ਪਹਿਲਾਂ ਦੀ ਆਈ ਵੀ ਆ ਤੇ ਆਹ ਹੁਣ ਲਈਆਂ ਬੜਾ ਵੀ।
ਹਾਂਜੀ, ਠੀਕ ਹੈ ਜੀ। ਲੋ ਭਰਾ ਬਾਈ ਦਾ ਵਪਾਰ ਦਾ ਕੰਮ ਆ, ਬਾਈ ਕਹਿੰਦਾ ਤਸੱਲੀ ਤੇ ਚੈੱਕ ਤੁਸੀਂ ਆਪ ਕਰਨੀ ਆ, ਠੀਕ ਹੈ ਨਾ। ਰੇਟ ਬਾਈ ਨੇ ਆਪਾਂ ਨੂੰ ਦੱਸ ਦਿੱਤਾ। ਦੁੱਧ ਹੈਗਾ।
ਇਹ ਆਪਣੇ ਕੋਲੇ ਇਹਨੂੰ ਆਈ ਵੀ ਆ ਥੋੜੇ ਚਿਰ ਦੀ।
ਹਾਂਜੀ, ਲਓ ਜੀ ਚੈੱਕ ਕਰ ਸਕਦੇ। ਬਾਈ ਕਹਿੰਦਾ ਚਾਰ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਜਾ ਸਕਦੇ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ ਸੁਨੱਖੀ ਆ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ।
ਦੁੱਧ ਤਾਂ ਦਸ ਕਿਲੋ ਸੀਗਾ, ਹੁਣ ਘੱਟ ਗਈ ਗੱਲ ਕਰ, ਫੀਡ ਫੂਡ ਨਹੀਂ, ਹੁਣ ਅੱਠ ਕਿਲੋ ਜਮਾ ਕੰਡੇ ਵਾਲਾ।
ਹਾਂਜੀ, ਠੀਕ ਆ, ਠੀਕ ਆ,
ਹਾਂ, ਦੋ ਡੰਗ ਚੋ ਕੇ ਅਗਲਾ ਲੈ ਕੇ ਜਾਵੇ ਥੱਲੀ ਕਰਕੇ।
ਠੀਕ ਹੈ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਜਿਹੜੀ ਇਹ ਗਾਂ ਗਈ ਜਿੱਥੇ ਇਹਦਾ ਕੱਦ ਬਿੱਟ ਦੇਖ ਲਾ ਤੂੰ, ਹੁਣ ਤਾਂ ਮੈਂ ਪੈਸੇ ਸਵਾ ਲੱਖ ਦੀ ਗਾਂ ਸੀ, ਤੈਨੂੰ ਪਤਾ।
ਹਾਂਜੀ, ਠੀਕ ਹੈ ਜੀ, ਠੀਕ ਆ,
ਇਹ ਸੱਤ ਮਹੀਨੇ ਦੀ ਗੱਭਣ, ਮੰਨ ਲਾ ਸੱਤ ਪੂਰੇ ਹੋ ਗਏ ਨੂੰ, ਇਹ ਦੋ ਮਹੀਨੇ ਰਹਿੰਦੇ ਆ, ਸੱਤਵਾਂ ਚੱਲੀ ਜਾਂਦਾ, ਦਿਨ ਘਾਟਾ ਕੁਛ ਹੈ।
ਹਾਂਜੀ, ਠੀਕ ਆ, ਹਾਂਜੀ,
ਇਹ ਇਹਦਾ ਥਣ ਘੱਟ ਸੀ, ਜੇ ਅਗਲੇ ਦੇ ਕਰਮ ਚੱਲ ਵੀ ਸਕਦੇ ਆ।
ਠੀਕ ਆ, ਹਾਂਜੀ,
ਆਪਾਂ ਨੂੰ ਤਿਲ ਕਰਕੇ ਦਿੰਦੇ ਆ। ਦੁੱਧ ਹੈ ਸਰਤੀ, ਹਾਂ, ਦੁੱਧ ਇਹ ਦਿੰਦੀ ਆ ਬਾਈ ਤੇਈ ਕਿਲੋ ਦਰਮਿਆਨੀ ਸੇਵਾ ਤੇ, ਜਿਹੜੇ ਬੰਦੇ ਤੋਂ ਲਈ ਆਪਣਾ ਮਿੱਤਰੀ ਸੀ ਬੰਦਾ।
ਠੀਕ ਠੀਕ ਹੈ, ਸਾਡੇ ਤੇ ਡਰਾਈ ਕਰ। ਠੀਕ ਆ, ਠੀਕ ਆ, ਹਾਂਜੀ। ਤੇ ਰੇਟ ਜਗੇ ਲੀਲੇ ਬਈ?
ਤੇ ਬਸ ਇਹਦਾ ਵੇਚਣ ਵਾਲਾ ਰੇਟ ਜਿੱਤੇ ਪੈਂਤੀ ਹਜ਼ਾਰ ਰੁਪਇਆ।
ਹਾਂਜੀ, ਪੈਂਤੀ ਹਜ਼ਾਰ। ਲੋ ਭਰਾ,
ਹੁਣ ਵੀ ਸੱਤਰ ਪਝੱਤਰ ਹਜ਼ਾਰ ਦੀ ਬਾਹਰ ਵਿਕਣੇ ਤਿਆਰ ਹੋ ਕੇ, ਭਾਵੇਂ ਤਿਲ ਕਰਕੇ ਵੀ, ਉਵੇਂ ਸਵਾ ਲੱਖ ਦੀ ਬਾਹਰ ਸੀ।
ਠੀਕ ਠੀਕ
ਬੈੱਡ ਦੇਖ ਤੂੰ, ਭਾਵੇਂ ਨਾਲ ਗਲੋਟੇ ਵਰਗੀ ਪਈ ਆ ਹੈ।
ਠੀਕ ਠੀਕ ਆ। ਬਾਕੀ ਉਹ ਵੀ ਬਰੀਡਰ ਆ ਬਈ, ਕੰਨ ਹਨਾ ਆ, ਕੰਨ ਕੁੰਨ ਛੋਟਾ।
ਹਾਂ ਹਾਂ, ਕਰ ਗੋਲ ਦੇਖ ਕੰਨ ਕਿੰਨਾ ਗੋਲ ਆ।
ਠੀਕ ਆ, ਬਟ ਪੂਰਾ। ਹਾਂਜੀ ਹਾਂਜੀ। ਲੋ ਭਰਾ, ਹਾਂ,
ਹੂੰ। ਕੰਨ ਕੋਨ ਐ ਪਾਇਆ ਮੇਰੇ ਹਾਲੇ, ਇੰਨਾ ਛੋਟਾ ਕੰਨ ਜੀ ਤੇ ਬਹੁਤ ਔਖਾ ਹੈ।
ਗੱਬਣ ਤੋਕੜ ਭਰਾ, ਤੋਕੜ ਨਹੀਂ ਕਹਾ, ਡਰਾਈ ਕਰਤੀ ਵੀ ਦੁੱਧ ਦੁੱਧ ਛੱਡਤੀ ਬਈ ਉਹ ਬਾਈ।
ਹਾਂ, ਦੁੱਧੋਂ ਛੱਡਤੀ ਤੇ ਦੁੱਧ ਬਾਈ ਤੇਈ ਕਿਲੋ ਦਿੰਦੀ ਰਹੀ ਆ।
ਇਹ ਦੁੱਧ ਥਣ ਤਾਂ ਚੈੱਕ ਹੁੰਦੇ ਆ?
ਹਾਂ, ਤਿੰਨ ਜਮਾ ਸਹੀ ਆ, ਆਪਾਂ ਤਿੰਨ ਕਰਕੇ ਦੇਣੇ ਮੰਨ ਲਾ। ਚੌਥਾ ਉਹ ਤੇ ਨਾੜ ਖੰਡ ਕੁਛ ਨਹੀਂ ਹੈ, ਉਹ ਤੋਂ ਮਾੜਾ ਮੋਟਾ ਜੀ ਤੇ ਆ।
ਨਹੀਂ ਉਹ ਵੈਸੇ ਹੁਣ ਚੀਪਾ ਚੀਪਾ ਨਿਕਲਦਾ ਜੀ ਮਾੜਾ ਮੋਟਾ ਚੀਪਾ ਹੁਣ ਜੇ ਅਗਲੇ ਚੈੱਕ ਕਰਨੀ। ਠੀਕ ਆ, ਲਓ ਜੀ ਬਾਈ ਕਹਿੰਦਾ ਮਾੜਾ ਮੋਟਾ ਚੈੱਕ ਹੁੰਦੇ ਥਣ ਪਾਸ।
ਤੇ
ਠੀਕ
ਹਾਂ, ਉਹ ਤੋਂ ਮਾੜਾ ਮੋਟਾ ਆਪਾਂ ਤਿੰਨ ਕਰਕੇ ਦਿੰਨੇ ਮੰਨ ਲਾ। ਉਹ ਤੇ ਨਾੜ ਗੰਢ ਕੁਛ ਨਹੀਂ ਜੀ ਤੇ ਤੇ ਨਾੜ ਨੂੜ ਬਣ ਜਾਂਦੀ, ਗੰਢ ਕੁਛ ਕੁਛ ਨਹੀਂ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਉਹ ਦੱਸਣ ਦਾ ਪਹਿਲਾਂ ਫਰਜ਼ ਬਣਦਾ ਚੰਗੇ ਬੜੇ ਪੜਾ ਸੋਹਣੀ ਗਾਂ।
ਹਾਂ, ਆਪਾਂ ਮੁੜ ਕੇ ਅਗਲਾ ਕਹਿੰਦਾ ਐਡੀ ਵਾਰ ਤੋਂ ਆਇਆ ਸਹਿਰੀ ਕਰਨਾ, ਆਪਾਂ ਉਹ ਕੰਮ ਨਾ ਕਰਨਾ ਹਨਾ, ਆਪਾਂ ਉਹਨਾਂ ਹੀ ਕਰਨਾ ਜਿੰਨਾ ਕੁ ਹੋ ਜੇ।
ਠੀਕ ਹੈ ਜੀ, ਠੀਕ, ਸਹੀ ਗੱਲ ਹੈ ਜੀ, ਸਹੀ।
ਹੂੰ, ਆਪਾਂ ਤਿੰਨ ਕਰਕੇ ਦਿੰਨੇ ਅਗਲੇ ਨੂੰ।
ਠੀਕ ਹੈ ਜੀ, ਲਓ ਜੀ, ਠੀਕ ਆ, ਮੂਹਰਲੇ ਥਾਂ ਦੀ ਆ।
ਮੂਹਰੇ ਸੰਦੀ ਆ, ਇਧਰਲਾ ਗਵਾਈ ਆ ਮੂਹਰਲਾ
ਠੀਕ ਹੈ, ਲਓ ਜੀ।
ਤੇ ਉਹ ਸੀਲ ਠੰਡੀ ਆ, ਅੱਧ ਬੈੱਡ ਦੇਖ ਤੂੰ ਮੋਢੇ ਤੱਕ ਆਉਂਦੀ ਆ ਭੈਣੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਇੱਕ ਆ ਬੱਸੀ ਹੈ ਜੀ ਤੇ ਆਪਣੇ ਕੋਲੇ।
ਤੀਜੀ।
ਹਾਂ, ਤੇ ਇਹ ਮੰਨ ਕੇ ਚੱਲ ਵੀ ਹੈਗੀ ਆ ਦੋ ਕੁ ਸਾਲਾਂ ਦੀ।
ਹਾਂਜੀ, ਠੀਕ ਹੈ ਜੀ।
ਹਾਂ, ਦੋ ਸਾਲ ਦੀ ਹੈਗੀ ਆ।
ਤੇ ਰੇਟ ਭਰਾ ਜਾਇਜ਼ ਇਹਦਾ?
ਇਹਦਾ ਰੇਟ ਬਸ ਵੇਚਣ ਵਾਲਾ ਵੀਹ ਹਜ਼ਾਰ ਰੁਪਏ ਦੀ ਦੇਣੀ ਹੈ ਜੀ ਤੇ।
ਹਾਂਜੀ, ਵੀਹ ਹਜ਼ਾਰ।
ਹਾਂ,
ਠੀਕ ਹੈ ਜੀ, ਲਓ ਭਰਾ ਵੀਹ ਹਜ਼ਾਰ ਬੱਸੀ ਆ।
ਬਸ ਦੇਣ ਲੈਣੇ ਆ ਮੁੱਲ ਇਹਦਾ।
ਠੀਕ ਹੈ ਜੀ, ਲਓ ਜੀ, ਕੱਦ ਬੈਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਤੋੜ ਦੋ ਭਰਾ ਮਾੜਾ ਜਿਹਾ ਲੰਮੀ। ਲਓ ਜੀ,
ਆਇਆ ਬਾਕੀ ਆਪਣਾ ਵੀ ਲਿਆ ਵਾ ਮਾਲ ਹਨਾ।
ਹਾਂਜੀ ਹਾਂਜੀ,
ਆਓ ਗਾਂ ਜਿਹੜੀ ਦੁੱਧ ਦਿੰਦੀ ਆ ਨਾ ਆਪਣੇ ਕੋਲ ਪਹਿਲਾਂ ਦੀ ਆ,
ਠੀਕ ਹੈ ਜੀ, ਲਓ
ਇਹਨੂੰ ਤਾਂ ਦੋ ਮਹੀਨੇ ਹੋ ਗਏ ਐ ਹੋਣੀਆਂ ਲਈਆਂ।
ਠੀਕ ਆ। ਚਾਰ ਥਾਣੀ ਬਈ ਇਹਦੇ।
ਹਾਂ, ਚਾਰ ਥਾਣਾ, ਕੋਈ ਫੋਟ ਫਾਂਗ ਨਹੀਂ, ਕੋਈ ਉਹ ਨਹੀਂ।
ਠੀਕ ਹੈ ਜੀ, ਲਓ ਚੈੱਕ ਕਰ ਸਕਦੇ ਭਰਾ।
ਹਾਂ, ਬਾਕੀ ਜਿੱਥੇ ਆਏ ਆ ਇੱਕ ਤਾਂ ਪਸ਼ੂ ਅੜ ਵਜਾ ਹੁੰਦਾ ਹੈ ਨਾ, ਤੇ ਲੈ ਜਿੱਧਰ ਦੀ ਮਰਜ਼ੀ ਹੱਥ ਫੇਰ ਲਾ, ਇਹ ਥਾਂ ਦਿਖਾ ਦੇ, ਚਾਰ ਹੀ ਥਾਣਾ, ਕੋਈ ਫੋਟ ਫਾਂਗ ਨਹੀਂ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਲਓ ਚਾਰ। ਠੀਕ ਹੈ ਜੀ,
ਆਪਾਂ ਵੀ ਕਹਿੰਦੀ ਪਿਓ ਆ।
ਠੀਕ ਹੈ ਜੀ, ਠੀਕ। ਲੋ ਭਰਾ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ।
ਹਾਂ।
Okay bye.